ਤੇ ਦੇਖਿਆ ਬੱਚਾ ਡਿੱਗਿਆ ਪਿਆ ਸੀ, ਬੱਚਾ ਮੁੜ ਕੇ ਫਿਰ ਉੱਠ ਕੇ ਡਿੱਗ ਪਿਆ ਤੇ ਉਹਦੇ ਪਿੱਛੇ ਗੋਲੀ ਵੱਜੀ ਦੀ ਸੀ ਲੱਕ ਦੇ।
ਕਿਹੜਾ ਥਾਣਾ ਨੇੜੇ ਪੈਂਦਾ ਹੈ?
ਸਦਰ ਥਾਣਾ ਸਰ।
ਤੇ ਕੀ ਗੱਲਬਾਤ ਕੀ ਹੋਈ ਸੀ?
ਸਰ, ਗੱਲਬਾਤ ਤੇ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ, ਇਹਨਾਂ ਦੇ ਪਰਚੇ ਪਹਿਲੇ ਵੀ ਹੋਏ ਦੇ ਆ।
ਅੱਛਾ ਜੀ।
ਜੋ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿਸ ਗੱਲ ਨੂੰ ਲੈ ਕੇ ਇਹਨਾਂ ਨੂੰ ਮਤਲਬ ਉਹਨਾਂ ਗੋਲੀ ਚਲਾਈ?
ਕੁਛ ਨਹੀਂ ਸਰ, ਇਹ ਤੇ ਬੱਚੇ ਕਹਿੰਦੇ ਸੀ ਖਾਣ ਪੀਣ ਗਏ ਸੀ ਕੁਛ, ਤੇ ਬਸ ਖਾਣ ਪੀਣ ਗਏ ਆ ਤੇ ਆਏ ਆ, ਇੱਕ ਸਰਦਾਰ ਜੀ ਹੈਗੇ ਸੀ, ਉਹਨਾਂ ਨੇ ਪੰਜ ਛੇ ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਉਣੀ ਚਾਲੂ ਕਰਤੀਆਂ।
ਉਹ ਘਰ ਦੇ ਨਜ਼ਦੀਕ ਕੋਲ ਰਹਿੰਦੇ ਨੇ ਉਹ?
ਹਾਂਜੀ, ਉਹ ਇਹਨੇ ਕਹਿੰਦੇ ਬੱਚੇ ਤਾਂ ਵੀ ਘਰ ਦੇ ਲਾਗੇ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ।
ਕੀ ਨਾਮ ਹੈ ਜੀ?
ਰਜੀਵ ਧਵਨ ਜੀ।
ਹਾਂ, ਕੀ ਗੱਲਬਾਤ ਹੋਈ?
ਸਰ, ਮੈਂ ਨਾ ਘਰੋਂ ਨਿਕਲਦਾ ਪਿਆ ਸੀ, ਅਚਾਨਕ ਹੀ ਦੇਖਿਆ ਕਿ ਮੁੰਡੇ ਦੇ ਗੋਲੀ ਲੱਗੀ ਦੀ ਸੀ।
ਕਿੱਥੇ ਰਹਿੰਦੇ ਹੋ, ਕਿਹੜੇ ਏਰੀਏ 'ਚ ਬਾਹਰ?
ਮੈਂ ਰਹਿੰਦਾ ਸੰਧੂ ਕਲੋਨੀ ਬੈਕ ਸਾਈਡ, ਤੇ ਦੇਖਿਆ ਬੱਚਾ ਡਿੱਗਿਆ ਪਿਆ ਸੀ, ਬੱਚਾ ਮੁੜ ਕੇ ਫਿਰ ਉੱਠ ਕੇ ਡਿੱਗ ਪਿਆ ਤੇ ਉਹਦੇ ਪਿੱਛੇ ਗੋਲੀ ਵੱਜੀ ਦੀ ਸੀ ਲੱਕ ਦੇ।
ਕਿਹੜਾ ਥਾਣਾ ਨੇੜੇ ਪੈਂਦਾ ਹੈ?
ਸਦਰ ਥਾਣਾ ਸਰ।
ਤੇ ਕੀ ਗੱਲਬਾਤ ਕੀ ਹੋਈ ਸੀ?
ਸਰ, ਗੱਲਬਾਤ ਤੇ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ, ਇਹਨਾਂ ਦੇ ਪਰਚੇ ਪਹਿਲੇ ਵੀ ਹੋਏ ਦੇ ਆ।
ਅੱਛਾ ਜੀ।
ਜੋ ਵੀ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਕਿਸ ਗੱਲ ਨੂੰ ਲੈ ਕੇ ਇਹਨਾਂ ਨੂੰ ਮਤਲਬ ਉਹਨਾਂ ਗੋਲੀ ਚਲਾਈ?
ਕੁਛ ਨਹੀਂ ਸਰ, ਇਹ ਤੇ ਬੱਚੇ ਕਹਿੰਦੇ ਸੀ ਖਾਣ ਪੀਣ ਗਏ ਸੀ ਕੁਛ, ਤੇ ਬਸ ਖਾਣ ਪੀਣ ਗਏ ਆ ਤੇ ਆਏ ਆ, ਇੱਕ ਸਰਦਾਰ ਜੀ ਹੈਗੇ ਸੀ, ਉਹਨਾਂ ਨੇ ਪੰਜ ਛੇ ਫਾਇਰ ਕੱਢ ਕੇ ਗੋਲੀਆਂ ਸਿੱਧੀਆਂ ਚਲਾਉਣੀ ਚਾਲੂ ਕਰਤੀਆਂ।
ਹਾਂਜੀ, ਉਹ ਘਰ ਦੇ ਨਜ਼ਦੀਕ ਕੋਲ ਰਹਿੰਦੇ ਨੇ ਉਹ?
ਹਾਂਜੀ, ਉਹ ਇਹਨੇ ਕਹਿੰਦੇ ਬੱਚੇ ਤਾਂ ਵੀ ਘਰ ਦੇ ਲਾਗੇ ਸੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ।
ਅੱਛਾ ਜੀ। ਕਾਹਤੇ ਆਏ ਸੀ ਉਹ, ਪੈਦਲ ਆਏ ਸੀ ਜਾਂ ਮੋਟਰਸਾਈਕਲ?
ਪੈਦਲ ਸੀ, ਪੈਦਲ ਸੀ, ਘਰ ਦੇ ਲਾਗੇ ਸੀ ਆਪਣੇ ਉਹ।
ਤੇ ਪੁਲਿਸ ਕੰਪਲੇਂਟ ਕੀਤੀ ਮੌਕੇ?
ਪੁਲਿਸ ਦੇ ਸੌ ਨੰਬਰ ਤੇ ਫੋਨ ਕੀਤਾ ਸਰ।
ਅੱਛਾ ਜੀ। ਤੇ ਹੁਣ ਕੀ ਬਚਾਅ ਹੈ?
ਹਾਂਜੀ। ਸਰ, ਆਪਣੇ ਡਾਕਟਰ ਸਾਹਿਬ ਕਹਿੰਦੇ ਰੈਫਰ ਕਰਨਾ ਜਾਂ ਕੀ ਦੇਖਦੇ ਪਏ ਆ ਡਾਕਟਰ ਸਾਹਿਬ।
ਕਿੱਥੇ ਲੱਗੀ ਗੋਲੀ?
ਆਪਣੇ ਚੂਲੇ ਤੇ ਲੱਗੀ ਸਰ।
ਅੱਛਾ ਜੀ।
ਹਾਂਜੀ।
ਤੇ ਕਿ- ਕਿੱਥੇ ਹਸਪਤਾਲ ਚੱਲ ਚੱਲ ਰਿਹਾ ਇਲਾਜ?
ਆਪਣੇ ਸਿਵਲ ਹਸਪਤਾਲ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਆ ਕਿ ਆਪਣੇ ਜੋ ਵੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਦੋਸ਼ੀਆਂ ਦੇ, ਤੇ ਜਦੋਂ ਜਦੋਂ ਫੜਿਆ ਜਾਵੇ।
ਸੌ ਨੰਬਰ ਤੇ ਕੰਪਲੇਂਟ, ਪੁਲਿਸ ਕਿੰਨੀ ਦੇਰ ਬਾਅਦ ਪਹੁੰਚੀ?
ਪੁਲਿਸ ਅਜੇ ਤੱਕ ਨਹੀਂ ਆਈ ਸਰ।
ਹਾਲੇ ਤੱਕ ਪਹੁੰਚੀ ਨਹੀਂ?
ਨਹੀਂ ਪਹੁੰਚੀ। ਐਚ ਐਸ ਸਾਹਿਬ ਇਹ ਫੋਨ ਆਇਆ ਐਚ ਐਸ ਸਾਹਿਬ ਦਾ, ਬੜੇ ਵਧੀਆ ਡੀਲ ਕੀਤਾ ਉਹਨਾਂ ਨੇ, ਕਹਿੰਦੇ ਅਸੀਂ ਮੁਲਾਜ਼ਮ ਆਪਣੇ ਭੇਜ ਰਹੇ ਆ।
ਜ਼ਖਮੀ ਹਾਲਤ ਵਿੱਚ ਲੈ ਕੇ ਆਏ ਫਿਰ?
ਜ਼ਖਮੀ ਹਾਲਤ 'ਚ ਹੀ ਲੈ ਕੇ ਆਏ ਆ। ਇਹ ਨਾਲ ਮੇਰੇ ਆਪਣੇ ਆਏ ਆ, ਨਾਲ ਲੈ ਕੇ ਅਸੀਂ ਜ਼ਖਮੀ ਹਾਲਤ 'ਚ ਉਹਨਾਂ ਨੂੰ ਲੈ ਕੇ ਆਏ ਆ ਬੱਚੇ ਨੂੰ।
ਹਾਂਜੀ, ਕੀ ਨਾਮ ਸਰ?
ਹਾਂਜੀ, ਕਸ਼ਮੀਰ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ?
ਹਾਂਜੀ, ਇਹ ਗੁਰਕੀਰਤ ਮੁੰਡਾ ਆਇਆ ਜੀ ਆਪਣੇ ਮਜੀਠਾ ਰੋਡ ਕਹਿਣ ਦੇ, ਉੱਥੇ ਕੋਈ ਝਗੜਾ ਹੋਇਆ ਉਹਨਾਂ ਦੇ, ਕੋਈ ਗਨ ਸ਼ੂਟ ਹੋਏ, ਚੂਲੇ ਲੱਗੀ ਗੋਲੀ ਉਹਨਾਂ ਦੇ।
ਜੀ। ਹਾਂਜੀ।
ਬਾਕੀ ਦਾ ਟ੍ਰੀਟਮੈਂਟ ਕਰਤਾ ਉਹਨਾਂ ਦਾ, ਠੀਕ ਹੈ ਜੀ ਉਹ।
ਬਚਾਅ ਹੈ ਮੁੰਡੇ ਦਾ?
ਹਾਂ, ਬਚਾਅ ਜੀ, ਬਿਲਕੁਲ ਬਚਾਅ ਇਹਦਾ, ਕੋਈ ਗੱਲ ਨਹੀਂ ਗੀ।
ਕਿ ਇਲਾਜ ਚੱਲ ਰਿਹਾ ਉਹਦਾ?
ਹਾਂ ਹਾਂ, ਇਲਾਜ ਚੱਲ ਰਿਹਾ, ਨਾਲ ਹੀ ਕਰਤੀ ਫੈਕਟਰੀ ਦੇਤੀ ਡਾਕਟਰ ਸਾਹਿਬ ਨੇ, ਨਾਲ ਹੀ ਸਰਜਨ ਸਾਹਿਬ ਆ ਗਏ ਜੀ, ਇੱਥੇ ਇਲਾਜ ਹੋਣਾ, ਕੋਈ ਗੱਲ ਨਹੀਂ ਸਰ।